ਸੰਪਰਕ ਕਰਨਗੀਆਂ ਸਾਡੀਆਂ ਸਤਿਕਾਰਯੋਗ ਭੈਣਾਂ, ਛੋਟੀਆਂ ਬੱਚੀਆਂ। ਲਓ ਇਧਰਲੇ ਪਾਸੇ ਖੇਡ ਕਬੱਡੀ, ਲਓ ਦਿਓੜੇ ਵਾਲੇ ਰਵੀ ਦੀ ਪਈ ਹੋਈ ਰੇਡ। ਦੇਖਦਾ ਮੈਂ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਲਓ ਇਧਰਲੇ ਪਾਸੇ ਮਾਣਕੀ ਵਾਲੇ ਗੋਪੀ ਦੇ ਨਾਲ ਹਲਕਾ ਜਿਹਾ ਟੱਚ ਹੁੰਦਾ ਕਿ ਵੈਲੀ ਭੱਜ ਤੁਰਿਆ ਜੀਤੇ ਮੌੜ ਦਾ।
ਤੋਂ ਗੁਰਜੀਤ ਸਿੰਘ ਜੀ ਤੇ ਦਿਲਾਵਰ ਸਿੰਘ ਜੀ ਵੱਡੇ ਮਾਣ ਕਰਨਗੇ ਇਸ ਨੌਜਵਾਨ ਦਾ। ਆਓ ਸਾਹਮਣੇ ਚਿੱਟੀ ਵਾਲਾ ਇਸ ਵੇਲੇ ਵਧਿਆ ਹੋਇਆ ਰੇਡ ਪਾਉਣ ਦੇ ਲਈ। ਇੱਕ ਪਾਸੇ ਚਿੱਤਪਾਲ ਔਰ ਦੂਜੇ ਪਾਸੇ ਮੇਰੇ ਮਿੱਤਰੋ ਅਮਨ। ਦਿਉਰੇ ਦੀ ਧਰਤੀ, ਲੱਗੂ ਜ਼ੋਰ। ਵਾਈਕਾਟੋ ਹੈਮਿਲਟਨ ਦਾ ਖੇਡ ਮੇਲਾ ਗੁਰੂ ਘਰ ਦੀਆਂ ਮੈਦਾਨਾਂ ਤੇ। ਪੁਆਇੰਟ ਜਿਹੜਾ ਹੈ ਚਿੱਤਪਾਲ ਵਾਈਕਾਟੋ ਕਬੱਡੀ ਕਲੱਬ ਦੇ ਲਈ ਇਸ ਵੇਲੇ ਜੋੜਦਾ ਹੋਇਆ ਹੈ। ਵੀ ਕਬੱਡੀ ਨੌਜਵਾਨਾਂ ਕਿ ਸੁਰ ਸਿੰਘ ਪਿੰਡ ਪਹਿਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, ਕਬੱਡੀ ਦੇ ਸਟਾਰਾਂ ਦਾ। ਲਓ ਸਾਹਮਣੇ ਅੰਬੇ ਦੀ ਰੇਡ, ਸਨੀ ਕਾਲੇ ਸਿੰਘਾਂ ਵਾਲਾ ਕਰਦਾ ਕੋਸ਼ਿਸ਼। ਬਰਨਾਲੇ ਦੇ ਮੇਲੇ ਦੇ ਦੋਨੋਂ ਬੈਸਟ, ਲੱਗਿਆ ਜ਼ੋਰ ਤੇ ਪੁਆਇੰਟ ਜਿਹੜਾ ਇਸ ਵੇਲੇ ਮੇਰੇ ਵੀਰੋ ਦਸ਼ਮੇਸ਼।
ਕਿ ਪਿਆਰ ਕੋਈ ਕਰਦਾ ਸੁਖਮਨ ਤੇ ਅਰਸ਼ ਨੂੰ, ਲਗਾ ਕਿਸੇ ਦਾ ਮੱਖਣ ਮੱਖੀ ਨਾਲ, ਕੋਈ ਲੁੱਦੜ ਬਣਦਾ ਸੋਚਦਾ ਤੇ ਤੁਰਦਾ ਕੋਈ ਸੁਲਤਾਨ ਬਾਗੀ ਦੀ ਚਾਲ। ਆ ਪਈ ਹੋਈ ਰੇਡ ਔਰ ਦੂਸਰੇ ਪਾਸੇ ਦੇਖਦੇ ਵੀ ਕੌਣ ਆ ਨੌਜਵਾਨ ਦੁਨੀਆ ਦਾ ਚੋਟੀ ਦਾ ਕਬੱਡੀ ਖਿਡਾਰੀ, ਪਰ ਹਲਕੀ ਜਿਹੀ ਸੱਟ ਲੱਗੀ। ਸੋ ਮਾਲਕ ਮਿਹਰ ਕਰੇ, ਸੱਟਾਂ ਫੇਟਾਂ ਦੀ ਇਹ ਖੇਡ ਕਬੱਡੀ ਹੈ। ਸੋ ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਥੋੜ੍ਹੀ ਜੋਖਮ ਭਰੀ ਵੀ ਹੈ, ਬਹੁਤ ਸਾਰੀਆਂ ਖੇਡਾਂ ਦਾ ਮਿਸ਼ਰਣ ਹੈ ਕਬੱਡੀ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਭੂਰੀ ਛੰਨਾ ਵਾਲਾ ਵਧਦਾ ਹੋਇਆ ਕਬੱਡੀ ਖਿਡਾਰੀ, ਛੋਟਾ ਸਿੰਘ ਧਾਲੀਵਾਲ ਦਾ ਪੁੱਤਰ ਹੈ। ਆਹ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ, ਲਾਲੀ ਢੇਸੀ ਨੂੰ ਮਾਣ ਰਿਹਾ, ਜਸਪਾਲ ਭੰਡਾਲ ਉਹਨਾਂ ਨੂੰ ਮਾਣ ਰਿਹਾ ਇਸ ਨੌਜਵਾਨ ਦੀ ਖੇਡ ਦੇ ਉੱਪਰ। ਲਓ ਕਰਾਉਂਦਾ ਦੇਖਦਾ ਵੀ ਬੱਲੇ ਬੱਲੇ, ਔਰ ਦੂਸਰੇ ਪਾਸੇ ਹਲਕਾ ਜਿਹਾ ਟੱਚ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਨੰਬਰ ਜੁੜਦਾ ਹੋਇਆ।
ਆਖਿਆ ਮੱਖਣ ਭਾਜੀ ਵੀ ਮੈਂ ਵੀ ਕਬੱਡੀ ਵੇਖਦਾ ਹਾਂ। ਸਾਰੇ ਸਿੰਗਰ ਲਗਭਗ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਆ, ਸਾਰੇ ਬੈਠ ਕੇ ਆਨੰਦ ਮਾਣਦੇ ਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਤੇ ਪੁਆਇੰਟ ਜਿਹੜਾ ਹੈ ਇਸ ਵੇਲੇ ਮੇਰੇ ਵੀਰੋ, ਅਮਨ ਆਪਣੀ ਟੀਮ ਦੇ ਲਈ ਜੋੜ ਪਾਊ ਕਿ ਨਹੀਂ? ਇਹ ਅਮਨ ਦਿਉਰੇ ਵਾਲਾ ਰਵੀ ਦਾ ਵੀਰ ਲਾਉਂਦਾ ਤਕੜਾ ਜੱਫਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਪੁਆਇੰਟ ਜਿਹੜਾ ਦਸ਼ਮੇਸ਼ ਲਾਇਨਜ਼ ਬ੍ਰਦਰ ਦੀ ਖੇਡ। ਜਾਮਾ ਰਾਏ ਪਿੰਡ ਹੈ। ਆਹ ਨੌਜਵਾਨ ਤਰਨਤਾਰਨ ਜ਼ਿਲ੍ਹੇ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਰੇਡ। ਚਾਰ ਜਾਫੀ ਤਿਆਰ ਨੇ, ਮਾਣਕੀ ਵਾਲਾ ਗੋਪੀ ਜਾਂ ਫਿਰ ਕਹਿੰਦੇ ਰੇਸ਼ਮ ਦੇ ਦਰਮਿਆਨ ਟੱਕਰ ਫਸਵੀਂ, ਲੱਗ ਗਿਆ ਜ਼ੋਰ, ਆਓ ਚੱਕੇ ਹੋ ਗਏ ਜਾਮ ਤੇ ਪੁਆਇੰਟ ਜਿਹੜਾ ਇਸ ਵੇਲੇ ਸਟਾਪਰ ਦੇ ਹਿੱਸੇ ਜਾ ਜੁੜਿਆ ਹੈ। ਇੱਧਰ ਕਹਿੰਦੇ ਗੋਲਡੀ ਸਹੋਤਾ ਤੇ ਪਵਿੱਤਰ ਖਜੂਰਲਾ, ਦਰਸ਼ਨ ਸਿੰਘ ਜੀ ਨਿੱਝਰ ਸਾਹਿਬ ਕਹਿੰਦੇ ਇਹ ਕਲੱਬ ਬਣਾਉਣ ਵਾਲੇ ਨੇ। 21 ਸਾਲ ਹੋ ਗਏ ਹੈ ਮੇਰੇ ਵੀਰੋ ਦਸ਼ਮੇਸ਼ ਕਬੱਡੀ ਕਲੱਬ ਨੂੰ, ਔਰ ਇਹਨੂੰ ਬਣਾਉਣ ਵਾਲੀ ਸ਼ਖਸੀਅਤ ਸਰਦਾਰ ਦਰਸ਼ਨ ਸਿੰਘ ਜੀ ਨਿੱਝਰ ਨੇ ਔਰ ਪ੍ਰਧਾਨ ਜਿਹੜੇ ਦਰਸ਼ਨ ਸਿੰਘ ਜੀ ਨਿੱਝਰ ਨੇ, ਮਾਣ ਰਹੇਗਾ। ਆਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇਹ ਦਿਉਰੇ ਵਾਲਾ ਰਵੀ ਹੈ। ਆਓ ਮਾਣਕੀ ਵਾਲਾ ਗੋਪੀ ਸਮਰਾਲੇ ਦੇ ਇਲਾਕੇ ਦਾ ਕਰਦਾ ਕੋਸ਼ਿਸ਼, ਪਰ ਪੁਆਇੰਟ ਜਿਹੜਾ ਦਿਉਰੇ ਵਾਲਾ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਅਗਲੀ ਕਬੱਡੀ ਜੱਸੀ ਸਹੋਤੇ ਦੀ ਤੇ ਬੋਲ ਮੱਖਣ ਅਲੀ ਜੀ ਦੇ।
ਲਾ ਜੱਸੀ ਸਹੋਤਾ ਅਗਲੀ ਕਬੱਡੀ ਪਾਉਂਦਾ ਹੋਇਆ।
ਇਹ ਨੌਜਵਾਨ ਨੇ member of parliament the election ਲੜੀ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਕੈਨੇਡਾ ਦੇ ਵਿੱਚ ਸਿਆਸਤ ਦੇ ਵਿੱਚ ਵੀ ਨਾਮ ਹੈ ਔਰ ਕੈਨੇਡਾ ਵਰ ਤਿਆਰ ਹੈ ਕਬੱਡੀ ਖਿਡਾਰੀ। ਝੋਟੇ ਜਿੰਨੀ ਜਾਨ ਹੈ ਮੁੰਡੇ ਦੇ ਵਿੱਚ, ਮਿਹਨਤ ਵੱਡੀ ਕਰਨੀ ਪੈਂਦੀ ਹੈ। ਬਲਜੀਤ ਬਾਈ ਜੀ, ਫਿਰ ਜਾ ਕੇ ਇਹੋ ਜਿਹਾ ਖਿਡਾਰੀ ਬਣ ਸਕਦੇ ਹੈ। ਮਨੋਹਰ ਸਿੰਘ ਜੀ ਢੇਸੀ ਸਾਹਿਬ ਹੋਣਾਂ ਦਾ, ਸਾਰਿਆਂ ਦਾ ਧੰਨਵਾਦ। ਸਾਹਿਬ ਖੜਕ ਸਿੰਘ ਜੀ। ਲਓ ਇਧਰਲੇ ਪਾਸੇ ਪਈ ਹੋਈ ਰੇਡ ਔਰ ਦੂਸਰੇ ਪਾਸੇ ਦੇਖਦੇ ਵੀ ਐਨ ਅਮਨ ਨੌਜਵਾਨ ਕਿ ਖੁੱਚ ਕੱਢਣੀ ਬੜੀ ਔਖੀ, ਲਾਉਣੀ ਕਬੱਡੀ ਵਿੱਚ ਢਾਕ ਮਿੱਤਰੋ ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ।
ਰੇਡ ਪਾਉਣ ਦੇ ਲਈ ਚਾਰ ਜਾਫੀ ਤਿਆਰ ਬਰ ਤਿਆਰ ਨੇ। ਪਾਲਾ ਤੇ ਸ਼ੀਲੂ ਕੰਨੀਆਂ ਤੇ ਹੈ। ਵਨ ਮੈਨ ਆਰਮੀ ਤੇ ਕਬੱਡੀ ਦਾ ਕਲੋਜ਼ ਫਾਈਟਰ ਐਨ ਕੰਨੀਆਂ ਤੇ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਲੱਗਦਾ ਜ਼ੋਰ। ਅਮਨ ਦੁੱਗਾ ਵਾਲੇ ਦਾ ਫੈਸਲਾ ਹੈ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਪੁਆਇੰਟ। ਜਿਹੜੇ ਭਲਵਾਨਾਂ ਨੇ ਕੁਸ਼ਤੀ ਕੀਤੀ ਹੈ, ਉਹਨਾਂ ਨੇ ਮੇਰੇ ਵੀਰੋ ਗੇੜੀ ਲਾਉਣੀ, ਆਪਾਂ ਸਾਰਿਆਂ ਨੇ ਮਾਣ ਸਨਮਾਨ ਕਰਨਾ ਹੈ। ਆ ਜਾਂਦਾ ਨੌਜਵਾਨ ਇਸ ਵੇਲੇ ਗੁਰਦੀਪ ਸਿੰਘ ਭੂਰੀ, ਫਤਿਹਗੜ੍ਹ ਛੰਨਾ ਪਿੰਡ, ਬਿਲਕੁਲ ਹੰਡਿਆਏ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ। ਪੰਜਾਬ ਦੇ ਵਿੱਚ ਦੋ ਫਤਿਹਗੜ੍ਹ ਨੇ, ਇੱਕ ਸਮਾਣੇ ਦੇ ਲਾਗੇ, ਉਹ ਪਾਲੀ ਤੇ ਸੋਨੀ ਹੋਣਾਂ ਨੇ, ਅਮਰਤ ਹੋਣਾਂ ਨੇ ਪ੍ਰਸਿੱਧ ਕੀਤੀ। ਆ ਫਤਿਹਗੜ੍ਹ ਛੰਨਾ ਭੂਰੀ ਨੇ ਮੇਰੇ ਵੀਰੋ, ਬਿੰਦੇ ਹੋਣਾਂ ਨੇ ਪ੍ਰਸਿੱਧ ਕੀਤੀ ਧਨੌਲੇ ਦੇ ਲਾਗੇ ਕਰਕੇ। ਪਰ ਸਾਹਮਣੇ
ਸ਼ੀਲੂ, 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 ਆ ਸ਼ੀਲੂ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਲਾ ਹੋਈ ਪਈ ਕਮਾਲ। ਇਧਰਲੇ ਪਾਸੇ ਚਿੱਤਬਲ ਬਾਬਾ ਦੇ ਲਾਗੇ ਕੰਮੂ ਉਸਤਾਦ ਦਾ ਚੇਲਾ, ਬਾਬਾ ਬਲਵਿੰਦਰ ਸਿੰਘ ਜੀ ਦੀ ਯਾਦ ਵਿੱਚ ਜਦੋਂ ਖੇਡਦੀ ਖੇਡ ਕਲੱਬ ਤੇ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ। ਰਾਜੇ ਛਾਤੀ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਸਰਨਾਮਾ, ਹਰਜੀਤ ਬਰਾੜ ਜਿਹੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਆ ਸੰਨੀ ਕਾਲਾ ਸਿੰਘਾਂ ਵਾਲਾ ਐ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਤੇ ਰੇਸ਼ਮ ਜਾਮਾ ਰਾਏ ਇੱਕ ਹੋਰ ਨੰਬਰ ਜੋੜ। ਵੀਰ ਜੋਬਨ ਹੋਣਾਂ ਦਾ, ਖਾਨਪੁਰੀਏ ਸੇਠੀ ਹੋਣਾਂ ਦਾ, ਸਾਰਿਆਂ ਦਾ ਧੰਨਵਾਦ ਹੈ। ਜ਼ਿੰਮੇਵਾਰੀ ਜਿੱਥੇ ਜਿੱਥੇ ਵੀ ਲਾਈ ਹੈ, ਸਾਰੇ ਮੁਸਤੈਦੀ ਦੇ ਨਾਲ ਅਦਾ ਕਰਦੇ ਨੇ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਕੈਨੇਡੀਅਨ ਮੁੰਡਾ ਦੇਖਦੇ ਵੀ ਆਹ ਕਿਹੋ ਜਿਹਾ ਕਮਾਲ ਕਰਦਾ ਔਰ ਦੂਸਰੇ ਪਾਸੇ ਹਰਿਆਣੇ ਵਾਲਾ ਹੁਣ ਫਿਰ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਸੱਜੇ ਕਦੇ ਖੱਬੇ, ਕਬੱਡੀ ਕਬੱਡੀ ਹੋਈ ਪਈ ਆ, ਦੋ ਖਿਡਾਰੀਆਂ ਦੇ ਦਰਮਿਆਨ ਚੱਲਦਾ ਸਿੰਘ। ਹਾਂ, ਹਰਿਆਣੇ ਵਾਲਾ ਹੁਣ ਫਿਰ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਸੱਜੇ ਕਦੇ ਖੱਬੇ, ਕਬੱਡੀ ਕਬੱਡੀ ਹੋਈ ਪਈ ਆ, ਦੋ ਖਿਡਾਰੀਆਂ ਦੇ ਦਰਮਿਆਨ ਚੱਲਦਾ ਸਿੰਘ। ਹਾਂ।
ਜੱਸੀ ਸਹੋਤਾ ਨੰਬਰ ਲੈ ਕੇ ਕਲੱਬ ਆ ਦਸ਼ਮੇਸ਼ ਕਲੱਬ।
ਆਹ ਦੇਖੋ ਮੇਰੇ ਮਿੱਤਰੋ, ਆਹ ਮੈਚ ਨੇ ਵੀ ਦੁੱਖ ਤੋੜਤੇ। ਇਸ ਵਾਰੀ ਗੋਪੀ ਮਾਣਕੀ ਵਾਲਾ ਬਹੁਤ ਹੀ ਜ਼ਿਆਦਾ ਤਕੜਾ ਖੇਡਿਆ, ਕਹਿੰਦੇ ਚੰਗੇ ਚੰਗੇ ਰੇਡਰਾਂ ਨੂੰ ਵਖਤ ਪਾ ਛੱਡਿਆ ਸੀਗਾ। ਸਾਡੀਆਂ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।